ਤੇ ਆਹ ਤੇਲਾ ਵੇਖ ਲਓ ਤੁਸੀਂ ਸਿੱਟਿਆਂ 'ਚ, ਕਿਤੇ ਕਿਤੇ ਆ, ਮੈਂ ਕਿਤੇ ਕਿਤੇ ਵੇਖਿਆ, ਜਿਵੇਂ ਆਵੇ ਸਿੱਟੇ ਭਰੇ ਆ, ਕਿਤੇ ਕਿਤੇ ਆ। ਖਣੀ ਤਾਂ ਦਰਖਤ ਕਰਕੇ ਇੱਥੇ ਛਾਂ ਜਿਹੀ ਕਰਕੇ ਆ। ਤੇ ਬਾਕੀ ਗਾਂਹ ਵੀ ਦੇਖ ਲੈਨੇ ਆਪਾਂ। ਉਹ ਪਤਾ ਨਹੀਂ ਕਿਵੇਂ ਤਲਦੇ ਆ। ਬੜਾ ਗਿਆ ਸੀ। ਹਾਂਜੀ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਅੱਜ ਕਾਫੀ ਦਿਨਾਂ ਬਾਅਦ ਵਲੌਗ ਸ਼ੁਰੂ ਕੀਤਾ ਤੇ ਅੱਜ ਫ੍ਰੀ ਸੀਗੇ ਤੇ ਨੀਂਦ ਜਿਹੀ ਆਉਂਦੀ ਸੀ ਤੇ ਮੈਂ ਕਿਹਾ ਅੱਜ ਉੱਠ ਕੇ ਚਲੋ ਵਲੌਗ ਸ਼ੁਰੂ ਕਰਦੇ ਹਾਂ। ਹੋਰ ਸੁਣਾਓ, ਸਾਰੇ ਵਧੀਆ ਹੋ, ਤੰਦਰੁਸਤ ਹੋ, ਚੜ੍ਹਦੀ ਕਲਾ ਚੋਂ? ਤੇ ਆਪਾਂ ਵੀ ਐਨ ਪੂਰੀ ਚੜ੍ਹਦੀ ਕਲਾ ਚ ਆਂ। ਤੇ ਮੌਸਮ ਇੱਕ ਵਾਰੀ ਫੇਰ ਖਰਾਬ ਹੋ ਗਿਆ ਅੱਜ। ਕੱਲ੍ਹ ਕਾਫੀ ਧੁੱਪ ਲੱਗੀ ਸੀ, ਹੁਣ ਮੌਸਮ ਗੜੇ ਕਾਫੀ ਜਗ੍ਹਾ ਪੈ ਗਏ ਤੇ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਦੁਬਾਰਾ ਫੇਰ ਮੌਸਮ ਅੱਜ ਦੇਖ ਸਕਦੇ ਹੋ, ਸੂਰਜ ਫੇਰ ਲੁਕ ਗਿਆ ਤੇ ਆਸੇ-ਪਾਸੇ ਸਾਰੇ ਬੱਦਲਵਾਈ ਬੱਦਲਵਾਈ ਹੋਈ ਪਈ ਹੈ। ਤੇ ਕਾਫੀ ਭਗਤੇ ਸਾਈਡ, ਇੱਧਰ ਬਰਨਾਲੇ ਸਾਈਡ, ਯਾਨੀ ਪੰਜਾਬ 'ਚ ਕਾਫੀ ਏਰੀਏ ਦੇ ਵਿੱਚ ਬਹੁਤ ਮੋਟੇ-ਮੋਟੇ ਗੜੇ ਪਏ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਏਰੀਏ 'ਚ ਕਿੰਨੇ ਕੁ ਗੜੇ ਪਏ ਆ ਤੇ ਆਪਣੀ ਵੀਡੀਓ ਕਿੱਥੇ ਕਿੱਥੇ ਤੱਕ ਜਾ ਰਹੀ ਹੈ, ਜ਼ਰੂਰ ਕਮੈਂਟ ਕਰਿਆ ਜੋ। ਤੇ ਮਹਾਰਾਜ ਮਿਹਰ ਕਰੇ ਬਈ। ਚਲੋ ਆਪਾਂ ਭਰਪਾਈ ਤਾਂ ਨਹੀਂ ਕਰ ਸਕਦੇ, ਇਹੀ ਕਹਿ ਸਕਦੇ ਆ। ਤੇ ਬਾਕੀ ਜੋ ਮਨਜ਼ੂਰ ਆ ਰੱਬ ਨੂੰ ਉਹੀ ਹੋਣਾ, ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ ਨਾ। ਕੁਦਰਤ ਆ, ਜਿੱਦਾਂ ਆਪਾਂ ਕੁਦਰਤ ਨਾਲ ਖਿਲਵਾੜ ਕਰਾਂਗੇ, ਉਦਾਂ ਹੀ ਕੁਦਰਤ ਆਪਾਂ ਨੂੰ ਮੋੜਵਾਂ ਜਵਾਬ ਦੇਊਗੀ। ਤੇ ਬਾਕੀ ਸਭ ਵਧੀਆ। ਤੇ ਆਪਣੇ ਤਾਂ ਬਚਾਅ ਏਰੀਏ ਦੇ ਵਿੱਚ। ਕੱਲ੍ਹ ਖੇਤ ਨਹੀਂ ਗਏ, ਪਰਸੋਂ ਖੇਤ ਗਏ ਸੀ। ਤੇ ਬੱਚਿਆਂ ਦੇ ਚੱਲਦੇ ਪਏ ਪੇਪਰ ਤੇ ਇਹਨਾਂ ਨੂੰ ਵੀ ਅੱਜ ਛੁੱਟੀ ਹੈ। ਇੱਧਰ ਪੂਰਾ ਭੱਜੀਆਂ ਫਿਰਦੀਆਂ ਨਹਾ ਕੇ ਵੇਲੇ ਨਾਲ ਠੰਡ 'ਚ। ਤੇ ਇੱਧਰ ਆਪਾਂ ਸਬਜ਼ੀ ਵੀ ਦੁਬਾਰਾ ਹੋਰ ਲਾਤੀ ਆ। ਕਾਫੀ ਟਾਈਮ ਹੋ ਗਿਆ ਸਬਜ਼ੀ ਦੀ ਆਪਾਂ ਵੀਡੀਓ ਨਹੀਂ ਬਣਾਈ ਸੀ। ਆਹ ਵੱਲਾਂ ਆਪਾਂ ਪਹਿਲਾਂ ਇੱਕ ਦਿਨ ਲੈ ਕੇ ਆਏ ਸੀ, ਵੱਲਾਂ ਆਪਾਂ ਸਾਰੇ ਲਾਤੀਆਂ, ਟਮਾਟਰ, ਮਿਰਚਾਂ, ਖੀਰੇ, ਤਰਾਂ, ਕਰੇਲੇ ਆ ਸਾਰੇ ਲਾਤੇ, ਮਿਰਚ ਲਾਤੀ ਉੱਧਰ, ਸ਼ਿਮਲਾ ਉੱਧਰ ਲਾਈ ਹੈ, ਗੰਢੇ ਵੀ ਆਪਣੇ ਵਧੀਆ। ਬਾਕੀ ਇੱਧਰ ਕੱਲ੍ਹ ਗਵਾਰੀ ਲਾਤੀ, ਕੁਛ ਖੀਰੇ ਲਾਤੇ ਆ। ਤੇ ਆਹ ਜਿਹੜੀਆਂ ਮਿਰਚਾਂ ਸੀ, ਇਹ ਬੂਟੇ ਆਪਾਂ ਇੱਧਰ ਰੱਖ ਲਏ, ਬੂਟੇ ਫੇਰ ਗਰੋ ਕਰਨ ਲੱਗ ਪਏ ਆ, ਫੁੱਟ ਪਏ ਆ। ਤੇ ਇੱਧਰ ਆਪਾਂ ਭਿੰਡੀਆਂ ਲਾਤੀਆਂ, ਚੁਕੰਦਰ ਵਗੈਰਾ, ਗੋਭੀ, ਸਾਰੇ ਕੱਲ੍ਹ ਸਫਾਈ ਸਫੂਈ ਕਰਕੇ ਦੁਬਾਰਾ ਖੇਲਾਂ ਬਣਾਤੀਆਂ। ਤੇ ਚਲੋ ਹੁਣ ਇੱਧਰ ਗੰਢੇ ਆਪਣੇ ਆ ਲਸਣ ਨਾਲ ਇਹ ਵੀ ਕਿਆ ਬਾਤਾਂ ਹੋਈਆਂ ਪਈਆਂ। ਤੇ ਸਬਜ਼ੀ ਤਕਰੀਬਨ ਥੋੜ੍ਹੀ ਥੋੜ੍ਹੀ ਸਾਰੀ ਲਾਤੀ ਆ ਵੈਰਾਈਟੀ। ਬਾਕੀ ਇੱਧਰ ਪਾਲਕ, ਮੇਥੀ ਕੱਲ੍ਹ ਪੱਟ, ਜਾਣੀ ਇਹ ਪੱਟ ਲਈ, ਸੁੱਕਣੇ ਪਾਤੀ ਵੱਢ ਕੇ। ਤੇ ਆਹ ਹੈਗੀਆਂ ਆਪਣੀਆਂ ਸ਼ਿਮਲਾ ਮਿਰਚ, ਇੱਧਰ ਸਾਰੀਆਂ ਇਹ ਲਾਤੀਆਂ। ਤੇ ਬਾਬਾ ਮਿਹਰ ਕਰੇ। ਤੇ ਅੱਜ ਜੁੜੇ ਰਿਹਾ ਜੋ ਵੀਡੀਓ ਦੇ ਨਾਲ। ਚੱਲਦੇ ਆਂ ਪਿੰਡ 'ਚ, ਦਿੰਦੇ ਆਂ ਗੇੜਾ ਤੇ ਦੇਖਦੇ ਆਂ ਕੀ ਕੀ ਬਣਦਾ, ਕੀ ਕੀ ਨਹੀਂ ਬਣਦਾ। ਹਾਂਜੀ ਉਸਤਾਦ ਜੀ, ਕਿਵੇਂ ਹੋ? ਉਸਤਾਦ ਜੀ ਸਾਡੀ ਇੱਧਰ ਜੋ ਰੂਟੀਨ ਕੰਮ ਚੱਲਦਾ ਕੱਪੜਿਆਂ ਦਾ, ਉਹ ਕਰੀ ਜਾਂਦੀ ਆ। ਤੇ ਇੱਧਰ ਘੋਲ ਚੱਲੀ ਜਾਂਦੇ ਸਾਡੇ।
ਮੇਰੇ ਵਾਲ ਵੱਢੀ ਜਾਂਦੀ ਆ।
ਨਾ ਪੁੱਤ, ਸੁਕਾ ਲਓ, ਅੱਜ ਧੁੱਪ ਵੀ ਘੱਟ ਨਿਕਲੀ, ਤੁਸੀਂ ਨਹਾ ਵੀ ਲਈਆਂ, ਬਿਮਾਰ ਨਾ ਹੋ ਜਿਓ।
ਮੇਰੇ ਸੱਤ ਦੀ ਡੈਡੀ।
ਇੱਧਰ ਉਸਤਾਦ ਸਾਡਾ ਕਰੀ ਜਾਂਦਾ ਕੰਮ ਕਾਰ। ਤੇ ਗੜਿਆਂ ਦੀ ਠੰਡ ਬਹੁਤ ਜ਼ਿਆਦਾ ਹੋ ਗਈ ਦੁਬਾਰਾ ਇੱਕ ਵਾਰੀ ਫੇਰ, ਬਹੁਤ ਜ਼ਿਆਦਾ ਠੰਡ ਹੋ ਗਈ ਆ। ਚੇਤ ਚੜ੍ਹਨ ਵਾਲਾ ਤੇ ਠੰਡ ਵੱਧ ਗਈ ਆ।
ਲਓ ਜੀ, ਖੇਤ ਆਏ ਗੇੜਾ ਮਾਰਨ ਤੇ ਨਾਲ ਆਇਆ ਮੇਰਾ ਚਾਚਾ ਜਾਨ। ਤੇ ਇਹਦੀ ਵੀ ਅੱਜ ਤੁਹਾਨੂੰ ਸਬਜ਼ੀ ਵਿਖਾਉਨੇ ਆ ਤੇ ਆਪਣੀ ਸਬਜ਼ੀ ਤੁਸੀਂ ਘਰੇ ਲੱਗੀ ਵੇਖ ਹੀ ਲਈ ਆ। ਪਾਲਕ ਪੱਕ ਗਈ ਯਾਰ, ਹਨਾ? ਲੱਗਿਆ ਤਾਂ ਤੂੰ ਘੱਟ ਹੀ ਆ ਮੈਨੂੰ ਲੱਗਦਾ। ਇਹ ਤਾਂ ਹੁਣ ਵੱਢ ਦੇ, ਇਹ ਤੋਂ ਹੀ ਕਰਾਉਣਾ ਹੁਣ। ਲਓ ਜੀ, ਮੌਸਮ ਪੂਰਾ ਖਰਾਬ ਹੋਇਆ ਪਿਆ, ਠੰਡ ਲੱਗਦੀ ਆ। ਟੋਪੀ ਫੇਰ ਕਢਾਤੀ ਸਾਡੀ, ਕੋਟ ਕਾਟ ਫੇਰ ਕਢਾਤੇ ਰੱਬ ਨੇ। ਤੂੰ ਤਾਂ ਮੈਂ ਗੇੜਾ ਹੀ ਨਹੀਂ ਮਾਰਿਆ, ਧਨੀਆ ਤਾਂ ਲਿਜਾ ਤੋੜ ਕੇ। ਚੱਲ ਆਹ ਤਾਂ ਲਿਜਾਨੇ ਅੱਜ ਤੋੜ ਕੇ ਧਨੀਆ ਦਾ, ਇਹ ਪੱਕ ਜੂਗਾ। ਲਸਣ ਠੀਕ ਆ ਕੱਲਾ ਤੇਰਾ, ਗਿੱਲਾ ਹਜੇ ਤਾਂ। ਨਹੀਂ ਨਹੀਂ, ਗਿੱਲਾ ਗਿੱਲਾ, ਨਾ ਲਾ ਪਾਣੀ। ਨਹੀਂ, ਲਸਣ ਤਾਂ ਠੀਕ ਆ, ਆਹ ਵਿੱਚੋਂ ਬੂਟੇ ਜਿਹੇ ਕੱਢਣ ਵਾਲੇ ਆ। ਨਹੀਂ, ਲਸਣ ਠੀਕ ਆ। ਗੰਢੇ ਨਹੀਂ ਲਾਏ? ਇਹ ਇਹੋ ਜਿਹਾ ਹੀ ਆ ਮੇਰਾ ਲਸਣ, ਤੂੰ ਥੋੜਾ ਵਿਰਲਾ ਲਾਇਆ, ਮੈਂ ਬਾਹਲਾ ਸੰਘਣਾ ਲਾ ਬੈਠਾ। ਬਾਹਲੇ ਸੰਘਣੇ ਦਾ ਨਹੀਂ ਫਾਇਦਾ, ਵਿਰਲਾ ਹੀ ਚਾਹੀਦਾ। ਪੱਟੀ ਤਾਂ ਨਹੀਂ ਗੰਢੀ ਹਜੇ ਕੋਈ? ਵੇਖ ਲਾ ਪੱਟ, ਛੋਟੀ ਹੋਊਗੀ ਨਾ। ਉਹ ਤਾਂ ਨਾ ਵਢਾ ਹੀ ਦੇ ਕਿਸੇ ਨੂੰ, ਉਹਨੂੰ ਕਹਿ ਲੈ ਜਾਓ ਵੱਢ ਕੇ। ਉਹ ਸਾਰਾ, ਹਾਂ, ਪੱਠਿਆਂ ਵਾਲੇ ਲੈ ਜਾਣਗੇ। ਆਹ ਤਾਂ ਠੀਕ ਆ ਕਣਕ, ਠੀਕ ਆ ਕਣਕ। ਲਓ ਜੀ, ਇਹ ਆ ਚਾਚੇ ਜਾਨ ਦੀ ਮੋਟਰ ਤੇ ਆਪਣੀ ਮੋਟਰ ਉਹ ਰਹੀ ਸਾਹਮਣੇ। ਹਾਂ, ਨਹੀਂ ਠੀਕ ਆ ਕਣਕ। ਕਮਲੀ ਜਿਹੀ ਸਰ੍ਹੋਂ ਬਾਹਲੀ ਆ ਇਹਦੇ ਹੋਈ ਪਈ, ਹਨਾ? ਹਾਂ, ਖਾਲਾ ਲੈ ਗਏ ਉਧੇੜ ਕੇ ਸੱਚ। ਇਹ ਪਾਈਪਾਂ ਕਹਿੰਦੇ ਹੁਣ ਉਦੋਂ ਪਾਉਣਗੇ ਜਦੋਂ ਆਹ ਵੱਢੀ ਗਈ ਕਣਕ। ਹਾਂ, ਲਓ ਜੀ, ਆਹ ਸ਼ਾਖਾਂ ਰਹਿੰਦੀਆਂ ਸਾਡੀਆਂ, ਉਧੇੜ ਕੇ ਲੈ ਗਏ ਲੋਕ, ਹੈਂ। ਚੱਲ ਆ ਵਧੀਆ, ਤੁਹਾਡਾ ਘੇਰਾ ਇੱਕ ਹੋ ਜੂ ਆਇਆ ਨਾ, ਜਿਵੇਂ ਮਰਜ਼ੀ ਐ ਟਰੈਕਟਰ ਵਾਹੀ, ਅੱਗੇ ਦੋ ਫਾੜ ਸੀ, ਹੁਣ ਪੈਲੀ ਇੱਕ ਹੋ ਗਈ। ਹੈਂ? ਨਹੀਂ ਖੁੱਭਦਾ। ਅੱਛਾ, ਪਾਈਪਾਂ ਪਾਉਣ ਤੇ, ਹਾਂ, ਉਦੋਂ ਖੁੱਭੂ, ਉਦੋਂ ਕੇਰਾਂ ਵੱਟ ਖਿੱਚਣੀ ਪਊ ਇੱਕ ਤਾਂ ਉੱਤੇ, ਸਾਂਝੀ ਵੱਟ ਵੀ ਖਿੱਚਣੀ ਆ ਉਹ ਗਾਂਹ ਵਾਲਿਆਂ ਦੀ, ਇਹਦੇ ਉੱਤੇ ਇੱਧਰਲੇ ਪਾਸੇ ਘੇਰਾ ਅੱਡੇ ਬਣ ਜੂਗਾ। ਹਾਂ, ਨਹੀਂ ਨਹੀਂ, ਇੱਕ ਸਾਲ ਹੀ ਆ, ਐਤਕੀ ਜਦੋਂ ਕੱਦੂ ਵੱਜ ਗਿਆ ਫੇਰ ਨਹੀਂ ਪਾਈਪਾਂ 'ਚ, ਕੇਰਾਂ ਪਾਣੀ ਪਊਗਾ, ਕੇਰਾਂ ਖੁੱਭੂ, ਉੱਤੋਂ ਦੀ ਨਾ ਲੰਘਾਵੇ, ਨਹੀਂ ਵਿੱਚ ਹੀ। ਲਓ ਜੀ, ਆਪਣੇ ਖੇਤ ਆ ਗਏ ਆ ਤੇ ਆਹ ਤੇਲਾ ਵੇਖ ਲਓ ਤੁਸੀਂ ਸਿੱਟਿਆਂ 'ਚ, ਕਿਤੇ ਕਿਤੇ ਆ, ਮੈਂ ਕਿਤੇ ਕਿਤੇ ਵੇਖਿਆ, ਜਿਵੇਂ ਆਵੇ ਸਿੱਟੇ ਭਰੇ ਆ ਕਿਤੇ ਕਿਤੇ ਆ। ਖਣੀ ਤਾਂ ਦਰਖਤ ਕਰਕੇ ਇੱਥੇ ਛਾਂ ਜਿਹੀ ਕਰਕੇ ਆ, ਤੇ ਬਾਕੀ ਗਾਂਹ ਵੀ ਦੇਖ ਲੈਨੇ ਆਪਾਂ। ਇੱਥੇ ਹੈ ਨਹੀਂਗਾ ਯਾਰ, ਇਹ ਦਰਖਤ ਕਰਕੇ ਆ। ਹਾਂ, ਲਓ ਜੀ, ਜਿੱਥੇ ਦਰਖਤ ਆ ਉੱਥੇ ਹੀ ਆ ਤੇਲਾ, ਬਾਕੀ ਹੋਰ ਤਾਂ ਕਿਤੇ ਹੈ ਨਹੀਂ। ਇੱਕ ਮੌਸਮ ਆ ਨਾ ਬੱਦਲ ਜੇ। ਜਾਲਾ ਆਪਾਂ ਹੀ ਕਰਨਾ ਕੱਢ ਕੇ, ਜਦੋਂ ਮੋਟਰ ਚੱਲਦੀ ਉਹ ਸਾਫ਼ ਹੋ ਜਾਂਦਾ। ਚਲਾਵਾਂ? ਚਲਾਵਾਂ? ਨਹੀਂ, ਲੋੜ ਹੀ ਨਹੀਂ, ਸਾਫ਼ ਜਦੋਂ ਮੋਟਰ ਚੱਲ ਪਈ ਉਹ ਸਾਫ਼ ਹੋ ਜਾਂਦਾ। ਲਓ ਜੀ, ਕਣਕਾਂ ਹਜੇ ਤੱਕ ਤਾਂ ਵਧੀਆ ਖੜੀਆਂ ਤੇ ਰੱਬ ਮਿਹਰ ਕਰੇ ਹੁਣ, ਤੇ ਜਿਵੇਂ ਕਿ ਪਾਸੇ ਏਰੀਏ ਦੇ ਵਿੱਚ ਗੜੇ ਗੁੜੇ ਪਏ ਆ, ਉਹਦਾ ਬਚਾਅ ਰਵੇ। ਬਹੁਤ ਜ਼ਿਆਦੇ ਕਿਸਾਨਾਂ ਦਾ ਹੋ ਗਿਆ ਬਈ ਨੁਕਸਾਨ, ਤੇ ਹੁਣ ਰੱਬ ਮਿਹਰ ਕਰੇ। ਚਲੋ, ਜਿਹੜੇ ਏਰੀਏ 'ਚ ਹੋ ਗਿਆ ਨੁਕਸਾਨ, ਉਹ ਤਾਂ ਆਪਾਂ ਭਰ ਨਹੀਂ ਸਕਦੇ, ਤੇ ਪਰ ਨੁਕਸਾਨ ਤੋਂ ਹੁਣ ਬਚਤ ਚਾਹੀਦੀ, ਕਿਉਂਕਿ ਵੇਖੋ ਕਣਕ ਕਿੰਨੀ ਸੋਹਣੀ ਖੜੀ ਹੈ। ਤੇ ਜੇ ਹੁਣ ਕੋਈ ਮੀਂਹ ਗੜੇ ਪੈਂਦਾ, ਹਨੇਰੀ ਆਉਂਦੀ ਆ, ਤਾਂ ਨੁਕਸਾਨ ਹੀ ਨੁਕਸਾਨ ਆ। ਤੇ ਕਿੰਨੀਆਂ ਸੋਹਣੀਆਂ ਕਣਕਾਂ ਖੜੀਆਂ। ਕੌਣ? ਸੱਤਾ ਕਿਹੜਾ? ਕੌਣ?
ਹੈਲੋ, ਹਾਂਜੀ। ਬਸ ਕਿਵੇਂ ਸੀ? ਆਉਣੇ ਆ 20-25 ਮਿੰਟ ਤੱਕ। ਕਹਿ ਦੇਣਾ, ਕਹਿ ਦੇਣਾ। ਠੀਕ ਆ। ਕਿੱਥੇ ਜਾਣਾ? ਚੱਲ ਕੋਈ ਨਹੀਂ, ਸ਼ਾਮ ਨੂੰ ਫਨ ਵੀ ਤਾਂ ਹੋਣਾ ਹੀ ਆ ਨਾਲ। ਰੇਹੜੀ ਨੂੰ ਕੀ ਹੋਇਆ, ਖਰਾਬ ਆ? ਲਓ ਜੀ, ਅੱਜ ਖੁਸ਼ ਕਹਿੰਦੀ ਪਤਾ ਨਹੀਂ ਕਿਹੜੀਆਂ ਫਰੈਂਸਿਸ, ਆਪਾਂ ਤਾਂ ਇਹਨੂੰ ਸਿੱਧੀ ਕਹਿੰਦੇ ਨੇ ਆਲੂ ਫਿੰਗਰ। ਤੇ ਆਹ ਵੇਖੋ, ਅੱਜ ਲੈ ਕੇ ਆਏ ਆ ਕੱਚੀਆਂ ਹੀ, ਤੇ ਆਹ ਵੇਖ ਲਓ ਪੂਰੀਆਂ ਫਰੀਜ਼ ਹੋਈਆਂ, ਪੂਰੀ ਬਰਫ਼ ਆ। ਤੇ ਇੱਧਰ ਤੇਲ ਹੋਈ ਜਾਂਦਾ ਸਾਡਾ ਤੱਤਾ ਘਿਓ, ਤੇ ਇਹਨਾਂ 'ਚ ਅੱਜ ਕਰਦੇ ਆ ਫਰਾਈ, ਤੇ ਅੱਜ ਖਵਾਉਣੇ ਆ ਖੁਸ਼ੀ ਨੂੰ ਫਰਾਈਆਂ। ਹੈ?
ਹਾਂਜੀ।
ਤੂੰ ਬੜਾ ਗੰਦਾ ਬੰਦਾ ਇਹ ਸਾਡਾ, ਬੜਾ ਗੰਦਾ, ਇਹਨੂੰ ਭੁੱਖ ਲੱਗੀ ਰਹਿੰਦੀ ਆ। ਚੱਲ ਮੈਂ ਕਿਹਾ ਵੀ ਅੱਜ ਘਰੇ ਬਣਾ ਕੇ ਦੇਖਦੇ ਆ। ਇਹ ਕੱਚੀਆਂ ਹੀ ਮਿਲ ਜਾਂਦੀਆਂ, ਇਹ ਮਸਾਲੇ ਵਾਲੀਆਂ ਲੈ ਕੇ ਆਏ ਆ, ਪੂਰੀਆਂ ਠੰਡੀਆਂ, ਪੂਰੀਆਂ ਫਰੀਜ਼ ਹੋਈਆਂ। ਇਹ ਫਰੀਜ਼ ਕਰਕੇ ਕਹਿੰਦੇ ਰੱਖਣੀਆਂ ਪੈਂਦੀਆਂ। ਅੱਜ ਮੈਂ ਕਿਹਾ ਚਲੋ ਉੱਥੋਂ ਨਹੀਂ ਖਾਂਦੇ, ਘਰੇ ਲਿਆ ਕੇ ਖਾਂਦੇ ਆ। ਹੁਣ ਵੇਖਦੇ ਆ ਫਰਾਈ ਕਰਕੇ ਵੀ ਬਣਦੀ ਆ ਗੱਲਬਾਤ ਆਪਣੇ ਤੋਂ ਉਦਾਂ ਦੀ ਕਿ ਨਹੀਂ। ਲਓ ਜੀ, ਘਿਓ ਹੋ ਗਿਆ ਗਰਮ। ਹੁਣ ਆਪਾਂ ਇੱਕ ਛੱਡ ਕੇ ਦੇਖਦੇ ਆ ਪਹਿਲਾਂ। ਪੂਰੀ ਫਰੀਜ਼ ਹੋਈ, ਬਰਫ਼ ਜੰਮੀ ਪਈ ਆ। ਦੇਖੋ ਬਰਫ਼ ਕਿਵੇਂ ਸੜਦੀ ਆ। ਕਿਉਂਕਿ ਬਰਫ਼ ਵਾਲੇ ਆ ਨਾ ਸਾਰੇ, ਤੇਲ 'ਚ ਫਿਰ ਆਵਾਜ਼ ਤਾਂ ਕਿਰਨ ਕਰੂਗਾ। ਚੱਲ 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 ਚੱਲ, ਦੇਖਦੇ ਆ। ਕਿਉਂਕਿ ਪਾਣੀ ਕਰਕੇ ਤੜ ਤੜ ਕਰਦੀ ਨਾ ਸਾਰੀਆਂ ਫਰੀਜ਼ਰ। ਬਰਫ਼ ਕਿੰਨੀ ਜੰਮੀ ਪਈ ਹੈ ਨਾ, ਤਾਂ ਹੀ ਨਹੀਂ ਖਰਾਬ ਹੁੰਦੀਆਂ। ਛੱਡ ਦਈਏ ਸਾਰੀਆਂ ਹੀ? ਹਾਂ, ਬਣ ਜੂ ਗੱਲ, ਸਾਰੀਆਂ ਹੀ ਛੱਡ ਦਿੰਨੇ, ਚੱਲ। ਉਹ ਪਤਾ ਨਹੀਂ ਕਿਵੇਂ ਤਲਦੇ ਆ। ਬੜਾ ਗਿਆ। ਹਾਂ, ਜਾ, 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 ਜਾ। ਲਓ, ਕਿਉਂਕਿ ਪਾਣੀ ਆ ਨਾ, ਇਹ ਚੰਘਿਆੜੇ ਮਾਰਦੇ ਦੂਰ ਹੀ ਭੱਜ ਗਿਆ ਸੀ। ਚਲੋ ਦੇਖਦੇ ਆਂ ਵੀ ਬਣਦੀਆਂ। ਲਓ ਜੀ, ਬਣ ਗਈਆਂ ਆਪਣੀਆਂ ਫਰਾਈਸਿਸ, ਹੋ ਗਈਆਂ ਪੂਰੀਆਂ ਤਿਆਰ ਤੇ ਵਧੀਆ ਬਣੀਆਂ, ਟੇਸਟੀ ਆ ਪੂਰੀਆਂ, ਓਕੇ ਆ। ਤੇ ਹੁਣ ਆਪਾਂ ਆਹ ਲੈ ਕੇ ਆਂਦੇ ਸੀ ਅੰਮ੍ਰਿਤਸਰ ਤੋਂ, ਤੇ ਇਹ ਵੀ ਹੁਣ ਤੇਲ ਗਰਮ ਆ, ਮੈਂ ਕਿਹਾ ਇਹ ਵੀ ਕੱਢ ਦਈਏ। ਸਮਾਈਲੀ ਖਾਣੇ ਖੁਸ਼ੀ, ਸਮਾਈਲੀ?
ਹਾਂਜੀ।
ਚੱਲ ਇਹਨੂੰ ਪਾਈਂ, ਕੱਢ। ਚੱਲ, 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 ਬਾਹਲੇ ਨਾ ਕੱਢ ਦੀਂ। ਚੱਲ, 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 ਬਸ, ਬਹੁਤ ਆ। ਚੱਲ, ਲਓ ਜੀ, ਸਮਾਈਲੀ।
ਲੈ ਵੀ ਖੁਸ਼ ਆ, ਛੋਟੇ ਵੀ ਤੇ ਵੱਡੇ ਵੀ। ਬਹੁਤਾ?
ਹਾਂਜੀ।
ਚਲੋ ਲੈ ਚਲੋ, ਡਨ ਹੋ ਗਿਆ। ਠਰ ਗਈਆਂ ਹੋਣਗੀਆਂ।
ਇਹਨਾਂ ਦੇ ਪਾ ਦੋ ਲੂਣ ਮਿਰਚ।
ਵੇਖੋ ਖਾ ਕੇ ਕਿਵੇਂ। ਲੈ।
ਅਸੀਂ ਨਹੀਂ ਖਾਂਦੇ, ਚੰਗਾ ਬੇਫਿਕਰ ਰਹਿ ਲਿਆ। ਮੈਂ ਤਾਂ ਪੋਪਲਾ ਜਿਹਾ ਖਾਧਾ।
ਪੂਰੀਆਂ ਸਵਾਦ ਆ, ਸੁਪਰ ਆ।
ਹਾਂ, ਟੇਸਟੀ।
ਨਾਲ ਆ ਸਮੈਲੀ ਇਹ 100 ਲੱਖ ਆ ਗਈ।
ਉਹ ਬਾਹਲੀ ਖੋਰ ਆ ਰਹੀ ਆ।
ਸਵਾਦ ਆ। ਨਾ ਖੁਸ਼ੀ ਖਾ ਫਰਾਂਗੇ।
ਹਾਂ।
ਇਹ ਹੁਣ ਲਿਆ ਕਰਾਂਗੇ ਪੈਕਟ ਆਪਾਂ ਸ਼ਹਿਰੋਂ ਕਿਲੋ ਦਾ।
ਹਾਂ।
ਖੁਸ਼ੀ ਨੂੰ ਪੁੱਛਣਾ ਕਿਵੇਂ ਲੱਗੀ। ਹਾਂ ਮੈਂ
ਸਵਾਦ ਆ।
ਸੁਪਰ ਪੂਰੀ। ਚਲੋ ਠੀਕ ਆ, ਟੇਸਟ ਤਾਂ ਉਹੀ ਹੁੰਦਾ, ਉਹ ਤੇ ਮਸਾਲਾ ਜਿਹਾ ਪਾ ਦਿੰਦੇ ਆਪਦਾ,
ਹੂੰ। ਹਾਂਜੀ।
ਬਾਕੀ ਤਾਂ ਸਹੀ ਆ।
ਤਾਂ ਹੀ 5 ਮਿੰਟਾਂ 'ਚ ਬਣਾ ਕੇ ਦੇ ਦਿੰਦੇ ਜੇ ਮੰਗੇਗੇ ਤਾਂ ਹੋਟਲ ਤੋਂ।
ਬਾਹਰ ਉਹਨਾਂ ਨੇ ਗਰਮ ਹੀ ਕਰਨੀਆਂ ਹੁੰਦੀਆਂ, ਬਾਕੀ ਸਿੰਪਲ ਵੀ ਆਉਂਦੀਆਂ ਬਿਨਾਂ ਆਹ ਲੱਗੇ ਤੋਂ ਉੱਤੇ ਮਸਾਲਾ, ਪਲੇਨ ਵਾਈਟ ਬਣਦੀ।
ਹਾਂਜੀ। ਹਾਂ। ਹੂੰ।
ਇਹ ਵੀ ਆਲੂ ਦੀ ਆ।
ਹੂੰ।
ਆਲੂ ਦਾ ਮਿਕਸਚਰ ਕੱਢ ਲੈਂਦੇ ਆ, ਫਿਰ ਮਸ਼ੀਨ ਵੇਚਦੀ ਉਹਦੀਆਂ ਸਰਾਈਆਂ ਹੀ ਬਣਾ ਬਣਾ ਕੱਢ ਕੇ, ਕੱਟ ਕੱਟ ਕੇ, ਪੈਕਿੰਗ ਕਰਕੇ, ਫਰੀਜ਼ ਕਰਕੇ ਕਰ
ਆਹ ਵੇਖ ਕਿੱਡੀ ਬਣੀ।
ਆ ਵੇਖੋ।
ਦਿੰਦੇ ਪੈਕ। ਗੱਡੀਆਂ।
ਆਪਣੇ ਤਾਂ ਸਾਈਜ਼ ਸਹੀ ਨਹੀਂ।